ਤਾਂ ਬਾਈ ਕੋਈ ਕੁਛ ਨਹੀਂ ਕਰ ਰਿਹਾ, ਹੱਥ ਦਾ ਵੋਟਾਂ ਲੈ ਲੈਂਦੇ ਨੇ, ਮਗਰੋਂ ਠੇਡੇ ਮਾਰਦੇ ਨੇ।
ਹੂੰ ਹੂੰ
ਕੋਈ ਨਹੀਂ ਸਾਡੇ ਸਾਡੇ ਸੁਣਦਾ। ਉਰੇ ਆ ਕੇ ਐਂ ਲੱਗ ਜਾਣੇ ਕਰਨ, ਐਂ ਕਰੋ। ਆਹ ਪਹਿਲਾਂ ਤਾਂ ਸਾਡੀ ਸੜਕ ਹੀ ਦੇਖ ਲਓ, ਸਾਡੇ ਰਸਤੇ ਦੇਖ ਲਓ ਵੀ ਬਣੇ ਹੋਏ ਨੇ।
ਹੂੰ ਹਾਂ।
ਕੁਛ ਨਹੀਂ ਸਾਡੇ ਸਾਡੇ ਬਾਰੇ ਕੋਈ ਨਹੀਂ ਸੋਚਦਾ ਹੈਗਾ।
ਕਿੰਨੀ ਉਮਰ ਹੋ ਗਈ ਉਹ ਤੁਹਾਡੀ?
ਮੇਰੇ ਪਿੱਛੇ ਪੈਂਹਠ ਸਾਲ ਦੀ ਉਮਰ ਆ।
ਪੈਂਹਠ ਸਾਲਾਂ ਦੇ ਵਿੱਚ ਲੱਗਿਆ ਕੋਈ ਚੱਜ ਦਾ ਕੰਮ ਹੋਇਆ?
ਕੁਛ ਨਹੀਂ ਕਰਿਆ, ਕੁਛ ਨਹੀਂ ਕਰਿਆ। ਵੋਟਾਂ ਲੈ ਲੈਂਦੇ ਨੇ, ਮਗਰੋਂ ਠੇਡਾ ਮਾਰਦੇ ਨੇ, ਜਾਓ। ਅਗਲਾ ਲਵੇ ਵੀ ਨਹੀਂ ਲੱਗਣ ਦਿੰਦੇ ਪਿੰਡ ਦੇ, ਕਹਿਣਗੇ ਇਹ ਤੋਂ ਕੀ ਕਰਾਉਣਾ, ਸਾਡੀ ਉਹ ਸੁਣੋ।
ਹੂੰ ਹਰ ਵਾਰ ਠੇਡੇ ਖਾਂਦੇ ਹੋ, ਕਦੇ ਮਾਰ ਵੀ ਦਿਓ ਠੇਡਾ।
ਠੇਡਾ ਹੁਣ ਵੱਜੂਗਾ, ਪ- ਕਿ- ਕਿਹਨੂੰ ਮਾਰਾਂਗੇ? ਵੋਟਾਂ ਨੇ ਭਈ ਆ ਪ- ਰੱਖ ਤਾਂ ਸਕਦੇ ਨਹੀਂ, ਪਾਉਣੀਆਂ ਪੈਂਦੀਆਂ ਨੇ।
ਹਾਂ। ਅੱਛਾ।
ਵੋਟ ਤਾਂ ਰੱਖ ਨਹੀਂ ਸਕਦੇ ਅਸੀਂ, ਪਾਉਣੀ ਪਊਗੀ।
ਪਰ ਉਹ ਇਸ ਵਾਰ ਜਿਵੇਂ ਤੁਸੀਂ ਕਹਿੰਦੇ ਵੀ ਰੱਖ ਨਹੀਂ ਸਕਦੇ, ਪਰ ਠੰਡੇ ਜੇ ਕਾਹਤੋਂ ਸਾਰੇ ਲੱਗਦਾ ਵੀ ਯਾਰ ਵੋਟ ਪਾਈਏ ਨਾ ਪਾਈਏ, ਰਹਿਣ ਦੀਏ।
ਉਹ ਤਾਂ ਅਗਲੇ ਦੀ ਮਰਜ਼ੀ ਆ, ਆਪਣੇ ਕਹੇ ਤੋਂ ਕੋਈ ਨਾ ਪਾਵੇ।
ਹੂੰ ਅੱਗੇ ਵਾਲਾ ਜੋਸ਼ ਨਹੀਂ ਹੈਗਾ ਲੋਕਾਂ 'ਚ, ਹਨਾ?
ਉਹ ਤਾਂ ਹੁਣ ਦਿਖਦੇ ਹੀ ਆ, ਜੋਸ਼ ਕਾਹਦੇ ਨਾਲ ਹੋਊਗਾ?
ਹੂੰ ਹੂੰ
ਸਾਰੇ ਲੱਕ ਤੋੜੇ ਪਏ ਨੇ।
ਹੂੰ
ਕਿਸੇ ਦੇ ਕਿਸੇ ਦੀ ਜੇਬ 'ਚ ਦਸ ਰੁਪਈਏ ਨਹੀਂ ਹੁੰਦੇ, ਉਹਨਾਂ ਲਵੇ ਥੱਪੜ ਜਿਹੜੇ ਟੇਚੀਆਂ ਨੇ ਟੇਚੀਆਂ ਨੇ।
ਹੂੰ ਹੂੰ ਤਾਂ ਹੀ ਠੰਡੇ ਜਿਹੇ ਹੋਏ ਪਏ ਲੋਕ ਹੈਂ।
ਹੂੰ ਠੰਡੀ ਨੇ, ਜਿੱਥੇ ਮਰਜ਼ੀ ਵਗ ਜਾ, ਤੈਨੂੰ ਇਹੀ ਲਫ਼ਜ਼ ਮਿਲੂ।
ਹਾਂ
ਤੈਨੂੰ ਹੁਣ ਤੁਸੀਂ ਲੰਘਦੇ ਪਿੰਡਾਂ 'ਚ ਲੰਘਦੇ ਹੋ, ਅੱਜ ਕੋਈ ਰਸਤਾ ਹੈਗਾ ਲੰਘਣ ਵਾਲਾ?
ਹਾਂ। ਨਹੀਂ।
ਸਾਡੇ ਪਿੰਡ ਦੋ ਮੰਤਰੀ ਹੋਣ, ਜੀਭ ਮਾਰ ਰੇਤਾ ਨਹੀਂ ਲੱਗੂਗਾ।
ਹਾਂ। ਹੂੰ
ਇੱਥੇ ਠੇਡੇ ਪੈਰਾਂ 'ਚ ਉੜਕ ਕੇ ਗਿਰਦੇ ਨੇ।
ਹੂੰ
ਇਹ ਝੂਠ ਤਾਂ ਕਹੇ ਵੀ ਤੂੰ ਗਲਤ ਕਹਿਣਾ ਗੱਲ। ਮੈਂ ਆਪਦੇ ਬਾਰੇ ਨਹੀਂ ਸੋਚਦਾ, ਮੈਂ ਪਬਲਿਕ ਬਾਰੇ ਸੋਚਦਾ, ਆਪਦੇ ਪਿੰਡ ਬਾਰੇ ਸੋਚਦਾ।
ਨਹੀਂ ਝੂਠ। ਹੂੰ
ਉਹ ਕੀ ਬਣਿਆ ਹੋਇਆ ਸਾਡੇ ਪਿੰਡ ਦਾ? ਆ ਪਾਣੀ ਦੇ ਨਿਕਾਸ ਨੇ, ਇਹ ਨਹੀਂ ਕਿਸੇ ਪਾਸੇ ਹੈਗੇ, ਕਿਸੇ ਪਾਸੇ ਨਹੀਂ ਹੈਗੇ।
ਹੂੰ ਇਹਦਾ ਮੰਤਰੀ ਸਾਹਿਬ ਦਾ ਏਰੀਆ।
ਮੰਤਰੀ ਤਾਂ ਕਹਿੰਦੇ ਨੇ ਵੀ ਕੋਈ ਮੰਤਰੀ ਨਹੀਂ, ਉਹ ਆਪਦੇ ਘਰੀ ਮੰਤਰੀ ਨੇ, ਆਪਦੇ ਘਰੀ ਮੰਤਰੀ ਨੇ ਉਹ, ਕਿਸੇ ਬਾਰੇ ਕੋਈ ਨਹੀਂ ਸੋਚਦਾ।
ਹੂੰ ਮਾਰ
ਬੱਚਾ ਬਜ਼ੁਰਗ ਵੱਡੇ ਬੈਠੇ ਨੇ, ਉਹਨੂੰ ਪੁੱਛ ਲਾ।
ਉਹਨਾਂ ਨੇ ਗੇੜਾ ਮਾਰਿਆ ਮੰਤਰੀ ਸਾਹਿਬ ਨੇ ਕਦੇ ਇੱਧਰ?
ਮੈਂ ਕਹਿੰਦਾ ਲੈਣਾ ਨਾ ਦੇਣਾ, ਹੁਣ ਉਹ ਭੱਜਣਗੇ, ਹੁਣ ਜੱਫੀਆਂ ਪਾਉਣਗੇ ਆ ਕੇ ਵੋਟ ਵੀ ਵੋਟਾਂ ਦੇ ਉਹ ਤੁਹਾਡਾ ਗਰੁੱਪ ਆ ਵੀ ਕਿਹੜਾ ਤੇ ਕਿਹਦੇ ਨਾਲ ਤੁਹਾਡੀ ਬਣਦੀ ਆ, ਉਹਨੂੰ ਉਹਨੂੰ ਆਪਦੇ 'ਚ ਹੱਥ ਕਰੋ, ਉਹ ਉੱਧਰ ਆਪਦੇ 'ਚ ਹੱਥ ਕਰੋ।
ਹੂੰ ਹਾਂ। ਹੂੰ ਫਿਰ ਜਦੋਂ ਆਉਣਗੇ, ਜੱਫੀਆਂ ਪਾਉਣਗੇ, ਕੋਈ ਜਵਾਬ ਸਵਾਲ ਕਰੋਗੇ ਵੀ ਯਾਰ?
ਆਹ ਗੱਲਾਂ ਨੇ। ਜਵਾਬ ਸਵਾਲ ਸਾਡੇ ਲਵੇ ਆਉਣਗੇ, ਅਸੀਂ ਕਰਾਂਗੇ।
ਹੂੰ
ਮੈਂ ਉਹਨੂੰ ਰੋੜੇ ਨੂੰ ਕਰਿਆ ਤੀ ਉਰੇ, ਮੈਂ ਕੀ ਕਰਿਆ ਮੈਂ ਸਾਡੇ ਪਿੰਡ ਦਾ, ਕੀ ਤੂੰ ਕਰੇਗਾ?
ਹਾਂ ਹਾਂ ਹੂੰ
ਉਹਦੇ ਬਾਪ ਨੇ ਇੱਕ ਤਾਂ ਮਾੜਾ ਮੋਟਾ ਮੰਡੀ ਜੀ ਦਾ ਕਰਤਾ ਸੀ, ਹੁਣ ਹੁਣ ਫਿਰ ਮੰਡੀ ਜੀ ਦਾ ਕਰ ਗਿਆ ਉਹ ਆਪ।
ਅੱਛਾ। ਹਾਂ
ਆਹ ਆ ਦੇਖ ਲੈ ਸਾਡੇ ਆਹ ਹਾਲ ਦੇਖ, ਉਹ ਵਗ ਜਾ ਤੂੰ ਸੁਨਾਮ ਦੇ ਰਾਹ ਤੱਕ, ਇੱਧਰ ਵਗ ਜਾ ਸੜਕ ਤੱਕ, ਕੋਈ ਨਹੀਂ ਸੋਚਦਾ ਹੈਗਾ।
ਹੂੰ ਪੈਨਸ਼ਨ ਪੁਨਸ਼ਨ ਮਿਲਦੀ ਆ ਬੁਢਾਪਾ ਸਾਰਿਆਂ ਨੂੰ?
ਕਿੱਥੇ ਮਿਲਦੀ ਹੈ ਪੈਨਸ਼ਨ? ਤਿੰਨ ਵਾਰ ਕਾਗਜ਼ ਭਰਤੇ, ਕੁਛ ਨਹੀਂ ਲੱਗਦੀ ਨਹੀਂ ਹੈਗੀ।
ਹਾਂ
ਤੇ ਚਾਰ ਨੁਕਸਾਨ ਨੇ, ਤੇਰਾ ਵੋਟ ਕਾਰਡ ਆਧਾਰ ਨਹੀਂ ਮਿਲਦਾ, ਕਿਰਾਇਆ ਨਹੀਂ ਮਿਲਦਾ।
ਹਾਂ
ਜੇ ਪਟਵਾਰੀਆਂ ਤੋਂ ਕਰਾ ਕੇ ਲਿਆਈਂਦਾ ਤਾਂ ਗਾਹਾਂ ਐਂ ਜਵਾਬ ਦੇ ਦਿੰਦੇ ਨੇ।
ਹਾਂ
ਕੁਛ ਨਹੀਂ ਮਿਲਦਾ।
ਮਿਲਦਾ ਕੀ ਆ ਫਿਰ?
ਕੀ, ਆਪਦੇ ਘਰੇ ਰੋਟੀ ਪਾਣੀ ਮਿਲਦਾ ਬਸ, ਹੋਰ ਕੁਛ ਬਾਹਰੋਂ ਤਾਂ ਕੁਛ ਨਹੀਂ ਮਿਲਦਾ।
ਅੱਛਾ।
ਹਾਂ, ਘਰੇ ਵੀ ਠੇਡੇ ਪੈਂਦੇ ਨੇ, ਜੇ ਮਾੜਾ ਮੋਟਾ ਕਰਾਂਗੇ ਤਾਂ ਰੋਟੀ ਮਿਲ ਜੂਗੀ, ਨਹੀਂ ਕਹਿਣਗੇ ਕਿੱਥੇ ਵੀ ਜਾਨ ਉੱਥੇ ਕਾਇਆ।
ਹੂੰ
ਆਹ ਗੱਲਾਂ ਨੇ।
ਕਿੰਨੀ ਪੈਨਸ਼ਨ ਮਿਲਣੀ ਚਾਹੀਦੀ ਆ ਤੁਹਾਨੂੰ?
ਪੈਨਸ਼ਨ 'ਚ ਲੱਗੇ ਤਾਂ ਸਹੀ, ਲੱਗ ਜੇ ਲੱਗੂ ਫੇਰ ਹੀ ਦੱਸੀਏ।
ਹੈਂ, ਅਸੀਂ ਹੁਣ ਕੀ ਕਹਦੇ ਵੀ ਕਿ ਇਹ ਤਾਂ ਫਿਰ ਕੁਛ ਵੀ ਨਹੀਂ ਮਿਲਦਾ।
ਨਹੀਂ, ਫੇਰ ਵੀ ਇੱਛਾ ਹੁੰਦੀ ਹੈ ਵੀ ਇੰਨੀ ਕੁ ਤਾਂ ਲੱਗਣੀ ਚਾਹੀਦੀ ਆ।
ਵਾਹ, ਜੇ ਲੱਗੂਗੀ ਫੇਰ ਹੀ ਕਹਾਂਗੇ, ਹੁਣ ਆਪਾਂ ਕੀ ਕਹੀਏ ਕਿਸੇ ਬਾਰੇ।
ਜੇ ਚਲੋ ਮੰਨ ਲਓ ਤੁਹਾਨੂੰ ਪੈਨਸ਼ਨ ਮਿਲਦੀ ਹੈ ਤਿੰਨ ਹਜ਼ਾਰ ਮਹੀਨੇ ਦੀ, ਹਨਾ, ਉਹਦੇ ਨਾਲ ਕੀ ਕੀ ਹੋ ਸਕਦਾ ਤੁਹਾਡਾ?
ਕੀ ਹੋਣਾ? ਕੁਛ ਨਹੀਂ ਹੋਣਾ ਹੈਗਾ। ਤਿੰਨ ਹਜ਼ਾਰ ਕਿੰਨੀ ਕੁ ਚੀਜ਼ ਆ?
ਪੰਜ ਹੋ ਜੇ।
ਦਸ ਹਜ਼ਾਰ ਤੱਕ ਕੰਮ ਹੋ ਪੈਨਸ਼ਨ ਮਿਲੇ ਤਾਂ ਮਾ- ਮਾੜਾ ਜਿਹਾ ਗੁਜ਼ਾਰਾ ਹੋ।
ਆਹੀ ਤਾਂ ਮੈਂ ਕਹਾਉਣਾ ਸੀ ਵੀ ਕਿੰਨੀ ਤੁਸੀਂ ਕਹਿੰਦੇ ਹੋ।
ਦਸ ਹਜ਼ਾਰ ਤੱਕ ਜੇ ਵੀ ਮਿਲੇ ਕਿ ਨਾ, ਫੇਰ ਗੁਜ਼ਾਰਾ ਹੋਊਗਾ।
ਹਾਂ, ਦਸ ਹਜ਼ਾਰ ਮਿਲਣੀ ਚਾਹੀਦੀ ਆ।
ਹਾਂ, ਦਸ ਹਜ਼ਾਰ ਮਿਲਣੀ ਚਾਹੀਦੀ ਆ।
ਕੀ ਕੀ ਕਰੋਗੇ ਫਿਰ?
ਇਹ ਲੱਖਾਂ ਦੇ ਲੱਖਾਂ ਲੈਂਦੇ ਨੇ।
ਕੀ ਲੱਗਦਾ ਲੋੜਾਂ ਤੁਹਾਡੀਆਂ ਉਹਦੇ ਚੋਂ?
ਥੋੜਾ ਘਰ ਦੇ ਹੀ ਖਰਚੇ ਹੋ- ਬਹੁਤ ਨੇਗੇ।
ਅੱਛਾ।
ਘਰ ਦੇ ਖਰਚੇ, ਹੁਣ ਤੂੰ ਤੂੰ ਵੀ ਖੇਤ ਕਰ ਕਰਦਾ ਕੰਮ, ਖਰਚੇ ਘਰ ਦੇ ਥੋੜੇ ਨੇਗੇ।
ਹੂੰ। ਬਹੁਤ ਹੁੰਦੇ ਆ ਜੀ।
ਅੱਛਾ, ਫੇਰ ਮੈਂ ਤਾਂ ਤਿੰਨ ਵਾਰ ਕਾਗਜ਼ ਭਰਤੇ, ਮੇਰੇ ਤਾਂ ਕੁਛ ਲੱਗੀ ਨਹੀਂ ਹੈਗੀ।
ਅੱਛਾ।
ਆ ਮਾਮੇ ਨੂੰ ਕਹਿੰਦਾ ਲਵਾ ਦੇ ਮਾਮਾ, ਇਹ ਲਵਾਵਾਂ।
ਕਿਹੜੇ ਨੂੰ ਜੀ? ਕਿੱਧਰ, ਇੱਧਰ?
ਹਾਂ, ਇਹ ਜਾਂਦੇ ਕਰਦੇ ਨੇ, ਇਹਨਾਂ ਨੂੰ ਭੇਤਾ।
ਅੱਛਾ।
ਹੁਣ ਦੇਖੋ ਲੱਗੇ ਤੋਂ ਜਾਣੀ ਹੈ।
ਹੂੰ।
ਪੈਂਹਠ ਸਾਲ ਦਾ ਬੰਦਾ ਤਾਂ ਨਾ ਜਿਉਂਦਾ ਚ ਨਾ ਮਰਿਆ ਚ।
ਵਿੱਚ ਵਿਚਾਲੇ।
ਨਾ ਬੱਚੇ ਵਿਚਾਰੇ ਬਸ ਆਪਣੇ ਆਪ ਜੀ।
ਹੂੰ। ਤੁਸੀਂ ਕਿੰਨੀ ਕਿੰਨੀ ਕੁ ਸਾਰੇ ਮੈਨੂੰ ਲੱਗਦਾ ਬੁਢਾਪਾ ਪੈਨਸ਼ਨ ਯੋਗ ਤਾਂ ਹੈਗੇ ਆ ਜੀ ਤਕਰੀਬਨ, ਹਨਾ? ਤੁਹਾਡੀ ਵੀ ਨਹੀਂ ਲੱਗੀ ਜੀ? ਅੱਛਾ, ਅੱਛਾ, ਸੁਣਦਾ ਨਹੀਂ।
ਇਹਨੂੰ ਸੁਣਦਾ ਘੱਟ ਹੈ।
Okay okay okay.
ਇਹਦੇ ਵੀ ਨਹੀਂ ਲੱਗੀ ਹੋਣੀ ਵਿਚਾਰੇ ਦੀ, ਪੁੱਛ ਲਓ।
ਅੱਛਾ, ਨਹੀਂ ਲੱਗੀ ਹੋਣੀ ਹੈ ਨਾ ਪੈਨਸ਼ਨ? ਇਹਨਾਂ ਦੀ ਪੈਨਸ਼ਨ ਲੱਗੀ ਹੈ ਜੀ? ਅੱਛਾ, ਤੁਹਾਡੀ ਲੱਗੀ ਹੈ।
ਨਾ, ਇਹਦੀ ਵੀ ਲੱਗੀ ਹੈ।
ਅੱਛਾ ਅੱਛਾ, ਇਹਨਾਂ ਦੀ ਲੱਗੀ। ਅੱਛਾ, ਅੱਸੀ ਸਾਲ ਦੇ ਨੇ, ਠੀਕ। ਹੂੰ।
ਸਾਨੂੰ ਤਾਂ ਬਈ ਭੇਜ ਦਿੰਦੇ ਨੇ, ਤੁਸੀਂ ਆਪਦਾ ਕੰਮ ਕਰਕੇ ਆਓ।
ਤੁਸੀਂ ਕਿੰਨਾਂ ਨੂੰ ਫਿਰ ਵੋਟ ਪਾਓਗੇ ਜੀ? ਕੀ ਕੁਛ ਸੋਚਿਆ ਵੋਟ ਪਾਉਣ ਦਾ ਹੁਣ? ਜਿਵੇਂ ਕਹਿੰਦੇ ਵੀ ਰੱਖਣੀ ਨਹੀਂ ਚਾਹੀਦੀ ਵੋਟ, ਤਾਂ ਪਾਉਣੀ ਚਾਹੀਦੀ ਹੈ ਜੀ।
ਵੋਟ ਤਾਂ ਪਾਵਾਂਗੇ ਜੀ, ਕਿਸੇ ਨਾ ਕਿਸੇ ਨੂੰ ਤਾਂ ਪਊਗੀ।
ਅੱਛਾ।
ਵੋਟ ਤਾਂ ਪਾਉਣੀ ਪੈਣੀ ਹੈ।
ਲੱਗਦਾ ਕਿਸੇ ਜ਼ੋਰ ਮਾੜਾ ਮੋਟਾ ਵੱਧ?
ਤੁਸੀਂ ਕਿਹਦੇ ਬਾਰੇ ਫਿਰਦੇ ਹੋ? ਤੁਸੀਂ ਕਿਹਨੂੰ ਪਵਾਉਣੇ ਹੋ?
ਹਜੇ ਕੋਈ ਨਹੀਂ ਲੱਗਦਾ, ਠੰਡੇ ਜਿਹੇ ਹੋਏ ਪਏ ਲੋਕ, ਚੁੱਪ ਜਿਹੇ ਨੇ।
ਕੀ ਕਹਿਣਾ, ਕੀ ਕਹਿਣਾ ਚਾਹੁੰਦੇ?
ਤੁਸੀਂ ਕਿਹਨੂੰ ਪਵਾ ਕੇ ਰਾਜੀ ਹੋ?
ਅਸੀਂ ਵੋਟ ਕਿਹਨੂੰ ਪਾਉਣੀ ਹੈ?
ਹਾਂ, ਐ ਕਿਸੇ ਨੂੰ ਤਾਂ ਭੇਜੀ ਹੋ ਤੁਸੀਂ, ਕਿਸੇ ਨੂੰ ਤਾਂ ਭੇਜਿਓ ਤੁਸੀਂ।
ਨਹੀਂ, ਸਾਨੂੰ ਕਿਸੇ ਨੇ ਨਹੀਂ ਭੇਜਿਆ।
ਆ ਤੁਸੀਂ ਐਂ ਭੇਤ ਲੈਣਾ ਵੀ ਵੋਟ ਕਿੱਧਰ ਪਊਗੀ ਕਿ ਨਹੀਂ। ਇਹ ਤਾਂ ਇਹ ਇਹ ਤਾਂ ਗੱਲ ਮੰਨਣ ਜੋਗਾ ਵੀ ਕਿੱਧਰ ਪਊਗੀ, ਕਿੱਧਰ ਨਹੀਂ ਪਊਗੀ।
ਹਾਂਜੀ। ਹਾਂ, ਅਸੀਂ ਤਾਂ ਦੱਸਣਾ ਸਾਰਿਆਂ ਨੂੰ।
ਇਹਦਾ ਇਹਦਾ ਆਪਦਾ ਮਨ ਆ ਬਈ, ਆਪਦਾ ਮਨ ਜਿੱਥੇ ਪੈਂਦੀ ਹੈ ਵੋਟ ਉੱਥੇ ਹੀ ਪਊਗੀ।
ਹਾਂ। ਹੂੰ।
ਕੋਈ ਮਰਜ਼ੀ ਆ ਜਾਏ, ਭਾਵੇਂ ਲੱਖਾਂ ਰੁਪਏ ਚੱਕ ਕੇ ਆ ਜਾਏ, ਉਹਨੂੰ ਨਹੀਂ ਵੋਟ ਪਾਉਂਦਾ ਬੰਦਾ।
ਹੂੰ। ਨਾਲੇ ਕਹਿੰਦੇ ਲੋਕ ਬੋਤਲ ਪਿੱਛੇ ਵਿ- ਵਿਕ ਜਾਂਦੇ ਐਂ ਵੀ ਹੁੰਦਾ।
ਇਹ ਕਦੇ ਹੋਣਗੇ, ਆਪਾਂ ਤਾਂ ਨਾ ਲਈਏ ਬੋਤਲ, ਨਾ ਆਪਾਂ ਨੂੰ ਕਿਸੇ ਨੇ ਦਿੱਤੀ ਆ ਨਾ।
ਅੱਛਾ।
ਆਪਾਂ ਜਿੱਤਣਗੇ ਤਾਂ ਉਹ ਆਪੀ ਵੋਟਾਂ ਲੈ ਲੈਣਗੇ, ਤੇਰੇ ਮੇਰੇ ਵਰਗੇ ਨੂੰ ਰਾਹੀਂ ਪੈ ਕੇ ਲੈ ਲੈਣਗੇ।
ਚੱਲ ਕਿਸੇ ਨੇ ਤਾਂ ਜਿੱਤਣਾ ਹੀ ਹੈ। ਹੂੰ। ਹੂੰ। ਹੂੰ।
ਵੋਟ ਨਹੀਂ ਛੱਡਦੇ ਉਹ। ਵੋਟ ਦਾ ਕੱਲ ਕੱਲ ਉਹਦੇ ਆਪਣੇ ਚਰਨ ਦੇ ਕਿੰਨਾ ਇਕੱਠ ਹੋਇਆ ਸੀ, ਪਤਾ ਨਹੀਂ ਕਿਹੜੀ ਪਾਰਟੀ ਚ ਰਲਿਆ ਉਹ।
sangrur ਵਾਲੇ। ਹੂੰ।
ਹਾਂ, ਉਧਰ ਐ ਐ ਰਹਿਣਗੇ ਵੋਟਾਂ, ਐ ਰਲ ਕੇ ਲੈਣਗੇ।
ਹੂੰ।
ਆ ਬਾਬੇ ਨੂੰ ਪੁੱਛੋ।
ਹਾਂਜੀ, ਕਿਵੇਂ ਜੀ?
ਇਹ ਝਾੜੂ ਵਾਲਿਆਂ 'ਚ ਰਲਿਆ ਜੀ ਸਾਡੇ। ਪਹਿਲਾਂ ਤਾਂ ਉਹ ਕਾਂਗਰਸ 'ਚ ਸੀਗਾ।
ਅੱਛਾ।
ਸਰਪੰਚੀ ਵੀ ਕਰੀ ਆ ਦੋ ਪਲਾਣਾ।
ਹੂੰ।
ਇੱਕ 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 ਉਹਦੇ ਅ, ਘਰ ਵਾਲੀ ਨੇ ਵੀ ਕਰੀ ਆ, ਇੱਕ ਉਹ ਆਪ ਵੀ ਖੁਦ ਵੀ ਸਰਪੰਚ ਸੀਗਾ।
ਅੱਛਾ।
ਫਿਰ ਉਸ ਤੋਂ ਬਾਅਦ ਇਹ ਸਾਡੇ ਇਹ ਢੀਂਡਸਾ ਸਾਹਿਬ ਨਾਲ ਆ ਗਿਆ ਸੀਗਾ।
ਹੂੰ।
ਜਦੋਂ ਉਹਨੂੰ ਇੱਧਰੋਂ ਖਤਰਾ ਹੋ ਗਿਆ ਸੀ, ਉਹ ਉਹ ਦੀਪੇ ਹੋਰੀਂ ਲੜ ਪਏ ਤੇ ਸਾਲਾ ਭਣੋਈਆ, ਉਹਦਾ ਨਾਂ ਆ ਗਿਆ ਸੀ ਵਿੱਚ।
ਅੱਛਾ।
ਉਹ ਡਰਦੇ ਮਾਰੇ ਨੇ ਇੱਧਰ ਫੜਾਤੀ ਵੀਰ ਆ ਕੇ ਡੱਬਾ ਬਰਫੀ ਦਾ।
ਹੂੰ।
ਹੁਣ ਉਹ ਆਪ ਵਾਲਿਆਂ 'ਚ ਆ ਗਿਆ। ਆਪ ਵਾਲਿਆਂ ਨੇ ਮੰਡੀ 'ਚੋਂ ਪਾਥੀਆਂ ਪੱਥਣ ਤੋਂ ਸਾਡੇ ਵਿਹੜੇ ਵਾਲੇ ਹਟਾਤੇ ਤੇ ਰਮਦਾਸੀਏ ਤੇ ਮਜਬੀ ਸਿੰਘ, ਉਹ ਖਿਲਾਫ ਹੋ ਗਏ।
ਹੂੰ। ਹੂੰ।
ਹੁਣ ਉਹ ਆਪ ਵਾਲਿਆਂ ਨੇ ਹੱਥ 'ਚ ਕਰਕੇ ਉਹਨਾਂ ਨੂੰ ਕਹਿੰਦਾ ਵੀ ਪੰਚਾਇਤ ਦੀ ਜ਼ਮੀਨ 'ਚੋਂ ਮੈਂ ਕਿੱਲਾ ਤੁਹਾਨੂੰ ਦੇਊਂਗਾ ਪਾਥੀਆਂ ਪੱਥਣ ਨੂੰ ਫ੍ਰੀ 'ਚ।
ਅੱਛਾ।
ਕੱਲ੍ਹ ਉਹ ਇਕੱਠ ਕਰਿਆ ਸੀ ਉੱਧਰ। ਹੁਣ ਉਹ ਆਪ ਵਾਲਿਆਂ 'ਚ ਹੈ।
ਹੂੰ।
ਐ- ਐ
ਆਏ ਫਿਰ ਕੋਈ ਕਿਹੜੇ ਚ ਚਲਿਆ ਜਾਂਦਾ ਬਾਪੂ ਜੀ, ਕੋਈ ਕਿਹੜੇ ਚ ਚਲਿਆ ਜਾਂਦਾ ਤੇ?
ਇਹ ਤਾਂ ਬਾਈ ਵੱਡੇ ਇਹਨਾਂ ਨੂੰ ਪੁੱਛੋ, ਮੈਂ ਤਾਂ ਭਾਈ ਇੱਕ ਛੋਟਾ ਜਿਹਾ ਹਾਂ ਕਿਸਾਨ, ਆਪਾਂ ਨਹੀਂ ਪਾਰਟੀਆਂ ਚਾਹੁੰਦੇ।
ਅੱਛਾ। ਨਹੀਂ, ਤੁਹਾਡੀ ਕਹੀ ਗੱਲ ਦਾ ਫਾਇਦਾ ਹੁੰਦਾ ਜੀ, ਅਸਰ ਤਾਂ ਹੁੰਦਾ।
ਨਹੀਂ ਨਹੀਂ, ਮੈਂ ਕਰ ਕੇ ਰਾਜੀ ਨਹੀਂ ਹੈਗਾ। ਅਗਲਾ ਕਹਿੰਦਾ ਫਲਾਣਾ ਹੈਗਾ, ਕਹਿੰਦੇ ਆਪਾਂ ਡਰਦੇ ਹਾਂ, ਆਪਾਂ ਆਪਣਾ ਡਰ ਹੀ ਚੰਗਾ।
ਹੂੰ। ਹੂੰ।
ਵੋਟ ਆਪਾਂ ਅਕਾਲੀਆਂ ਨੂੰ ਪਾਉਂਦੇ ਹੁੰਦੇ, ਅਕਾਲੀਆਂ ਨੂੰ ਪਾਵਾਂਗੇ,
ਅੱਛਾ, ਲੱਗਦਾ ਵੀ ਥੋੜਾ ਜ਼ੋਰ ਵਧੂਗਾ।
ਕੋਈ ਜਿੱਤੇ ਨਾ ਜਿੱਤੇ।
ਅੱਛਾ, ਅਕਾਲੀਆਂ ਨੂੰ ਪਾਉਂਗੇ?
ਹਾਂ, ਪਹਿਲੇ ਦਿਨ ਤੋਂ ਅਕਾਲੀਆਂ ਨੂੰ।
ਪਹਿਲੇ ਦਿਨ ਤੋਂ ਹੀ ਪਾਉਂਦੇ ਹੋ?
ਅਹ ਪਹਿਲੇ ਦਿਨ ਤੋਂ।
ਅੱਛਾ, ਸਾਰਾ ਪਰਿਵਾਰ ਹੀ ਹੈ?
ਸਾਰਾ ਪ- ਨਾ, ਪਰਿਵਾਰ ਜਿਹਨੂੰ ਮਰਜ਼ੀ ਪਾਵੇ, ਆਪਾਂ ਆਪਦੀ ਜ਼ਿੰਮੇਵਾਰੀ।
ਹਾਂ। ਅੱਛਾ।